ਮੇਰਾ ਸੁਰਿੰਦਰਪਾਲ ਸ਼ਿੰਕੀ, ਮਾਲਪੁਰ ਬਲਾਕ ਨੂੰ ਮੈਂ ਬਿਲੋਂਗ ਕਰਦਾ। ਤੇ ਅੱਜ ਇਸ ਮਕਸਦ ਤੇ ਜਿਹੜਾ ਆਪਾਂ ਇਕੱਠੇ ਹੋਏ ਆ ਕਿ ਗੜ੍ਹਸ਼ੰਕਰ ਏਰੀਆ shri anadpur sahib ਦੇ ਨਾਲ ਜੋੜਨ ਦੇ ਲਈ ਚਰਚੇ ਚੱਲਦੇ ਨੇ। ਕੁਝ ਦਿਨ ਪਹਿਲਾਂ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ ਹਲਕਾ ਵਿਧਾਇਕ ਨੂੰ ਪੁੱਛਿਆ ਗਿਆ ਸੀ ਕਿ ਕੀ ਸਾਡਾ ਸਾਰਾ ਗੜ੍ਹਸ਼ੰਕਰ ਜਿਹੜਾ ਉਹ ਅਨੰਦਪੁਰ ਸਾਹਿਬ ਦੇ ਨਾਲ ਜੋੜਿਆ ਗਿਆ। ਤਾਂ ਅੱਗੇ ਉਹਨੇ ਬੜੇ ਜਿੱਦਾਂ ਸਰਕਾਰ ਇਹ ਨਾਟਕ ਕਰਦੀ ਆ ਰਹੀ ਆ, ਭੰਡਾਂ ਦੀ ਸਰਕਾਰ ਭੰਡਪੁਣਾ ਦਿਖਾ ਰਹੀ ਹੈ, ਉਸੇ ਤਰ੍ਹਾਂ ਇਸ mla ਨੇ ਵੀ ਭੰਡ ਦਿਖਾਇਆ ਕਿ ਮੈਨੂੰ ਕੋਈ ਹੋਰ ਕੁਐਸਚਨ ਕਿਵੇਂ ਪੁੱਛ ਰਿਹਾ, ਕੋਈ ਗੜ੍ਹਸ਼ੰਕਰ ਦਾ, ਕੋਈ ਮਾਲਪੁਰ ਦਾ ਕੋਈ ਬੰਦਾ ਮੈਨੂੰ ਕੁਐਸਚਨ ਪੁੱਛੇ, ਮੈਂ ਆਨਸਰ ਦੇਣ ਨੂੰ ਤਿਆਰ ਹਾਂ, ਪਰ ਕੋਈ ਫਗਵਾੜੇ ਤੋਂ, ਕੋਈ ਹੁਸ਼ਿਆਰਪੁਰ ਤੋਂ, ਕੋਈ ਕਿਤਿਓਂ, ਕੋਈ ਕਿਤਿਓਂ ਮੈਨੂੰ ਕੁਐਸਚਨ ਪੁੱਛ ਰਿਹਾ, ਮੈਂ ਉਹਨਾਂ ਦਾ ਜਵਾਬ ਨਹੀਂ ਦੇਵਾਂਗਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣੀ ਚਾਹੂੰਗਾ ਵੀ ਤੁਹਾਨੂੰ ਹਲਕੇ ਦੇ ਲੋਕਾਂ ਨੇ ਵੋਟਾਂ ਪਾ ਕੇ ਨੁਮਾਇੰਦਾ ਬਣਾਇਆ। ਅੱਜ ਮੇਰੇ ਆਸ-ਪਾਸ ਤੁਸੀਂ ਦੇਖ ਸਕਦੇ ਹੋ ਕਿ ਮਾਲਪੁਰ ਬਲਾਕ ਦੇ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਉਹ ਸਾਰੇ ਇਕੱਠੇ ਹੋਏ ਆ, ਜਿਹੜੇ ਇਹ ਗੱਲ ਦੀ ਮੰਗ ਕਰ ਰਹੇ ਨੇ ਕਿ ਰੋੜੀ ਸਾਹਿਬ ਅੱਜ ਦਾ ਇਹ ਗੱਲ ਕਲੀਅਰ ਕਰ ਦਿਓ ਕਿ ਕੀ ਗੜ੍ਹਸ਼ੰਕਰ ਵਾਕਈ ਅਨੰਦਪੁਰ ਸਾਹਿਬ ਦੇ ਨਾਲ ਜੋੜਿਆ ਜਾ ਚੁੱਕਾ ਜਾਂ ਹਾਲੇ ਜੁੜਨਾ। ਇਹ ਅੱਜ ਤੁਹਾਨੂੰ ਨਾ ਕੋਈ ਫਗਵਾੜੇ ਦਾ ਪੁੱਛ ਰਿਹਾ, ਨਾ ਕੋਈ ਹੁਸ਼ਿਆਰਪੁਰ ਦਾ ਪੁੱਛ ਰਿਹਾ, ਨਾ ਕੋਈ ਦਿੱਲੀ ਦਾ ਪੁੱਛ ਰਿਹਾ। ਇਹ ਤੁਹਾਡੇ ਆਪਣੇ ਹਲਕੇ ਗੜ੍ਹਸ਼ੰਕਰ ਦਾ ਮਾਲਪੁਰ ਬਲਾਕ ਦੇ ਸਾਰੇ ਪਿੰਡਾਂ ਦੇ ਪਤਵੰਤੇ ਸੱਜਣ ਇਕੱਠੇ ਹੋ ਕੇ ਪੁੱਛ ਰਹੇ ਨੇ ਵੀ ਤੁਸੀਂ ਇਸ ਗੜ੍ਹਸ਼ੰਕਰ ਦੇ ਨਾਲ ਜਿਹੜਾ ਇਹ ਸਲੂਕ ਕੀਤਾ, ਇਹਦਾ ਤੁਸੀਂ ਕਦੋਂ ਐਲਾਨ ਕਰੋਗੇ? ਤੇ ਦੂਸਰਾ ਗੱਲ ਕਰਦੇ ਆ ਕਿ ਮੈਨੂੰ ਕੋਈ ਕੁਐਸਚਨ ਨਹੀਂ ਪੁੱਛ ਸਕਦਾ। ਕਿਉਂ ਨਹੀਂ ਪੁੱਛ ਸਕਦਾ ਬਈ? ਕਿਉਂਕਿ ਨੇਤਾ ਲੋਕ ਜਿਹੜੇ ਉਹ ਦੁਨੀਆ ਨੂੰ ਸਮਰਪਿਤ ਹੁੰਦੇ ਨੇ, ਵੋਟਰਾਂ ਦੇ ਸਮਰਪਿਤ। ਹਰ ਇੱਕ ਵੋਟਰ, ਚਾਹੇ ਉਹ ਛੋਟਾ, ਚਾਹੇ ਉਹ ਵੱਡਾ, ਚਾਹੇ ਕੋਈ ਦਰਜਾ ਬੇਦਰਜਾ, ਉਹ ਆਪਣੇ ਮੰਤਰੀ ਨੂੰ ਕੁਐਸਚਨ ਪੁੱਛ ਸਕਦਾ ਔਰ ਮੰਤਰੀ ਦਾ ਫਰਜ਼ ਬਣਦਾ ਕਿ ਉਹ ਕੁਐਸਚਨ ਦਾ ਕਲੀਅਰ ਕਰੇ। ਅੱਜ ਅਸੀਂ ਮਾਲਪੁਰ ਬਲਾਕ ਦੇ ਸਾਰੇ ਜਿਹੜੇ ਨੁਮਾਇੰਦੇ ਆ ਪੁੱਛਣਾ ਚਾਹੁੰਦੇ ਆ ਕਿ ਸਾਡਾ ਮਾਲਪੁਰ ਹੁਸ਼ਿਆਰਪੁਰ ਤੋਂ ਮਸਾਂ 20-22 ਕਿਲੋਮੀਟਰ ਦੀ ਦੂਰੀ ਤੇ ਆ ਤੇ ਦੂਜੇ ਪਾਸੇ ਅਨੰਦਪੁਰ ਸਾਹਿਬ ਜੋ ਪੂਰਾ ਇੱਥੋਂ 67 ਕਿਲੋਮੀਟਰ ਬਣਦਾ, ਤੇ ਤੁਸੀਂ ਇੰਨੇ ਅਨਪੜ੍ਹ ਆ ਕਿ ਤੁਹਾਨੂੰ ਇਹ ਹੀ ਨਹੀਂ ਪਤਾ ਕਿ ਕਿਹੜਾ ਏਰੀਆ ਕਿੰਨੇ ਡਿਸਟੈਂਸ ਤੇ ਬਣਦਾ। ਸਾਨੂੰ 20 ਕਿਲੋਮੀਟਰ ਹੁਸ਼ਿਆਰਪੁਰ ਨਾਲੋਂ ਤੋੜ ਕੇ ਤੁਸੀਂ 67 ਕਿਲੋਮੀਟਰ ਅਨੰਦਪੁਰ ਸਾਹਿਬ ਨਾਲ ਜੋੜਨ ਜਾ ਰਹੇ ਹੋ। ਉਹ ਅਨੰਦਪੁਰ ਸਾਹਿਬ ਦੀ ਧਰਤੀ ਪਵਿੱਤਰ ਆ, ਅਸੀਂ ਇਸ ਗੱਲ ਨੂੰ ਨਮਨ ਕਰਦੇ ਹਾਂ, ਪਰ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਜਾਣ ਦੇ ਲਈ ਬੱਸਾਂ ਦੀ ਸਰਵਿਸ ਨਹੀਂ, ਹਰ ਘੰਟੇ ਬਾਅਦ ਇੱਕ ਬੱਸ ਜਾਂਦੀ ਆ। ਅਗਰ ਕੋਈ ਨਾਗਰਿਕ ਕੋਈ 5 ਮਿੰਟ ਲੇਟ ਹੋ ਗਿਆ ਤਾਂ 1 ਘੰਟਾ ਬੈਠਾ ਪਹਿਲਾਂ ਗੜ੍ਹਸ਼ੰਕਰ ਅਗਲੀ ਬੱਸ ਉਡੀਕੇਗਾ, ਫਿਰ ਘੰਟਾ ਜਾਣ ਨੂੰ ਲੱਗੇਗਾ, ਉਸ ਤੋਂ ਬਾਅਦ ਉਹਦੇ ਉੱਤੇ ਕੰਮ ਹੋਣਾ ਜਾਂ ਨਹੀਂ ਹੋਣਾ ਉਹ ਬਾਅਦ ਦੀਆਂ ਗੱਲਾਂ। ਸੋ ਲੋਕਾਂ ਨੂੰ ਇੰਨੀ ਖੱਜਲ ਖੁਆਰੀ ਨਾ ਹੋਵੇ, ਕਿਉਂਕਿ ਹਰ ਇੱਕ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਆਧਾਰ ਕਾਰਡ ਜਾਂ ਜੋ ਵੀ ਡਾਕੂਮੈਂਟਸ ਆ ਉਹ ਚੇਂਜ ਕਰਵਾ ਲਈ ਉਹਨਾਂ ਨੂੰ ਹੱਦੋਂ ਵੱਧ ਜਿਹੜਾ ਖੱਜਲ ਖੁਆਰ ਹੋਣਾ ਪੈਣਾ। ਸੋ ਆਪਾਂ ਤਾਂ ਅੱਜ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਅਗਲਾ ਸੰਘਰਸ਼ ਵਿੱਢਣ ਲਈ ਮਜਬੂਰ ਨਾ ਕੀਤਾ ਜਾਵੇ, ਇੱਕ ਦੋ ਦਿਨ ਵਿੱਚ ਕਲੀਅਰ ਕਰਤਾ ਜਾਵੇ ਕਿ ਗੜ੍ਹਸ਼ੰਕਰ ਦਾ ਕਿੰਨਾ ਹਿੱਸਾ shri anadpur sahib ਨਾਲ ਜੋੜਿਆ ਗਿਆ ਔਰ ਮਾਲਪੁਰ ਬਲਾਕ ਖਾਸ ਤੌਰ ਤੇ ਕਿੱਧਰ ਆ, ਇਹ ਮਾਲਪੁਰ ਦੇ ਵਿੱਚ ਗੜ੍ਹਸ਼ੰਕਰ ਨਾਲ ਜੁੜਿਆ ਹੋਇਆ ਜਾਂ ਫਿਰ ਇਹਨੂੰ ਤੋੜ ਕੇ ਅਲੱਗ ਕਰ ਦਿੱਤਾ ਗਿਆ। ਤੇ ਜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ ਕਿ ਸਾਡਾ ਮਾਲਪੁਰ ਏਰੀਆ ਵੀ ਕੱਟ ਕੇ ਜਿਹੜਾ ਉਹ ਅਨੰਦਪੁਰ ਸਾਹਿਬ ਨਾਲ ਜੋੜਿਆ ਗਿਆ, ਤਾਂ ਅਸੀਂ ਮਜਬੂਰਨ ਬਸ ਹੋ ਕੇ ਸੜਕਾਂ ਤੇ ਧਰਨਾ ਦੇਵਾਂਗੇ ਔਰ ਸਰਕਾਰ ਨੂੰ ਉਨਾ ਚਿਰ ਉੱਠਣ ਨਹੀਂ ਦੇਵਾਂਗੇ ਜਿੰਨਾ ਚਿਰ ਸਾਡਾ ਹਲਕਾ ਸਾਨੂੰ ਦੁਬਾਰਾ ਹੁਸ਼ਿਆਰਪੁਰ ਦੇ ਨਾਲ ਨਹੀਂ ਜੋੜ ਦਿੰਦੇ। ਸੋ ਮੈਂ ਇਹੀ ਮੰਗ ਕਰਦਾ ਕਿ mla ਸਾਹਿਬ, ਅੱਜ ਇਹ ਲੋਕ ਸਾਰੇ ਤੇਰੇ ਆਪਣੇ ਹਲਕੇ ਦੇ ਲੋਕ ਆ, ਤੇਰੇ ਆਪਣੇ ਹਲਕੇ ਪਿੰਡਾਂ ਦੇ ਨੁਮਾਇੰਦੇ ਤੈਨੂੰ ਪੁੱਛ ਰਹੇ ਨੇ ਵੀ ਤੁਸੀਂ ਅੱਜ ਮਾਲਪੁਰ ਜਾਂ ਗੜ੍ਹਸ਼ੰਕਰ ਨਾਲ ਤੁਹਾਡਾ ਕੀ ਸਥਿਤੀ ਆ। ਆਪਣੀ ਚੁੱਪੀ ਤੋੜੋ, ਕਲੀਅਰ ਕਰੋ ਕਿ ਗੜ੍ਹਸ਼ੰਕਰ ਨੂੰ ਕਿੰਨਾ ਤੋੜਿਆ ਔਰ ਕਿੱਥੇ ਦੇ ਕਿੱਥੇ ਤੱਕ ਹਲਕਾ ਜਿਹੜਾ ਉਹ ਤੋੜ ਕੇ ਤੁਸੀਂ ਅਲੱਗ ਕੀਤਾ। ਤੇ ਅੱਜ ਅਗਰ ਆਪਾਂ ਗੜ੍ਹਸ਼ੰਕਰ ਦੀ ਗੱਲ ਕਰੀਏ, ਕਰਪਸ਼ਨ ਨੰਬਰ 1 ਹੈ, ਤੇ ਤੁਹਾਡੀ ਇਸ ਗੜ੍ਹਸ਼ੰਕਰ ਨੂੰ ਅੱਜ ਕੱਲ੍ਹ ਦੇਣ ਕੀ ਆ? 9 ਸਾਲ ਤੋਂ ਤੁਸੀਂ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਹੋ, 9 ਸਾਲ ਹੋ ਗਏ ਤੁਹਾਨੂੰ mla ਬਣਿਆ ਨੂੰ, ਕੋਈ ਆਪਣਾ ਇਹੋ ਜਿਹਾ ਕੰਮ ਇਹ ਦੱਸ ਦਿਓ ਤੁਸੀਂ ਗੜ੍ਹਸ਼ੰਕਰ ਨੂੰ ਦੇਣ ਕਿਆ ਦਿੱਤੀ। ਕਦੀ ਤੁਸੀਂ ਗੁੰਮਰਾਹ ਲੋਕਾਂ ਨੂੰ ਕਰਦੇ ਆ ਕਿ ਮੈਂ ਜੀ ਬਾਈਪਾਸ ਪਾਸ ਕਰਵਾਤਾ। ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਸੜਕਾਂ ਪਾਸ ਕੀਤੀਆਂ ਸੀ, ਉਹ 4 ਸਾਲ ਬੀਤਣ ਦੇ ਬਾਵਜੂਦ ਵੀ ਕੋਈ ਸੜਕ ਨਹੀਂ ਬਣੀ। ਔਰ ਇੱਕ ਤੁਹਾਡਾ ਸਭ ਤੋਂ ਵੱਡਾ ਨਿਕੰਮਾਪਨ ਜਿਹੜਾ ਤੁਸੀਂ ਆਹ ਟੋਲ ਪਲਾਜ਼ਾ ਬੰਦ ਕਰ ਦਿੱਤਾ। ਅੱਜ ਉਹ ਲਿੰਕ ਰੋਡ ਜਿਹੜੇ ਪਿੰਡਾਂ ਦੇ, ਉਹ ਤੋਂ ਤੁਸੀਂ ਕੀ ਬਣਾਣੇ? ਤੁਹਾਡੀਆਂ ਆਪਣਾ ਜੀਟੀ ਰੋਡ ਜਿਹੜਾ ਉਹ ਇੰਨੇ ਟੋਏ ਪੈ ਗਏ ਥਾਂ ਥਾਂ ਤੇ, ਡੇਲੀ ਰੋਜ਼ਾਨਾ ਇੰਨੀਆਂ ਦੁਰਘਟਨਾਵਾਂ ਹੋ ਰਹੀਆਂ, ਮੌਤਾਂ ਹੋ ਰਹੀਆਂ, ਪਰ ਇਹ ਸਰਕਾਰ ਦੇ ਉੱਤੇ ਜਿਹੜੀ ਜੂੰ ਨਹੀਂ ਰੇਂਗਦੀ। ਇਸ ਤਰ੍ਹਾਂ ਦੇ ਕੰਮ ਕਰਨ ਦੇ ਨਾਲ ਤਾਂ ਵਧੀਆ ਕਿ ਤੁਸੀਂ ਜਾਂ ਤਾਂ ਵੈਸੇ ਹੀ ਛੱਡ ਦਿਓ ਏਰੀਆ ਵੀ ਭਾਈ ਸਾਤੋਂ ਕੰਮ ਨਹੀਂ ਹੁੰਦਾ, ਜਾਂ ਕੁਝ ਕਰਕੇ ਦਿਖਾਓ। ਇਹ ਜਿਹੜਾ ਲਾਰੇ ਲਾਈ ਜਾਣੇ ਜਾਂ ਜੋ ਸਟੇਜਾਂ ਤੇ ਚੜ੍ਹ ਕੇ ਜਿੱਦਾਂ ਭੰਡਪੁਣ ਅੱਗੇ ਕੀਤਾ ਜਾ ਰਿਹਾ ਸੀ, ਉੱਦਾਂ ਹੁਣ ਕੀਤਾ ਜਾ ਰਿਹਾ। ਆਖਰੀ 1 ਸਾਲ ਤੁਹਾਡੇ ਕੋਲ ਰਹਿ ਗਿਆ, ਕੁਛ ਕਰਕੇ ਦਿਖਾਓ ਏਰੀਏ ਨੂੰ ਔਰ ਲੋਕਾਂ ਨੂੰ ਸਪਸ਼ਟ ਕਰੋ ਕਿ ਗੜ੍ਹਸ਼ੰਕਰ ਏਰੀਆ ਜਿਹੜਾ ਉਹ ਹੁਸ਼ਿਆਰਪੁਰ ਦੇ ਨਾਲ ਹੀ ਹੈਗਾ, ਨਹੀਂ ਟੁੱਟੇਗਾ। ਜੇ ਟੁੱਟ ਗਿਆ ਤਾਂ ਵੀ ਕਲੀਅਰ ਕੀਤਾ ਜਾਵੇ ਔਰ ਸਾਨੂੰ ਮਜਬੂਰ ਨਾ ਕੀਤਾ ਜਾਵੇ ਕਿ ਆਪਾਂ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕਰੀਏ। ਸੋ ਆਪਾਂ ਲਾਸਟ ਵਿੱਚ ਇਹੀ ਮੰਗ ਕਰਦੇ ਹਾਂ ਕਿ mla ਸਾਹਿਬ, ਆਪਣੀ ਸਥਿਤੀ ਸਪਸ਼ਟ ਕਰੋ ਕਿ ਜਿਹੜਾ ਗੜ੍ਹਸ਼ੰਕਰ ਏਰੀਆ ਇਹ ਹੁਸ਼ਿਆਰਪੁਰ ਦੇ ਨਾਲ ਹੈਗਾ ਜਾਂ ਟੁੱਟ ਚੁੱਕਾ।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ, ਮੈਂ ਬਲਾਕ ਕਾਂਗਰਸ ਤੋਂ ਪ੍ਰਧਾਨ ਹਾਂ ਮਾਲਪੁਰ ਤੋਂ। ਤੇ
ਅੱਜ ਇਕੱਠੇ ਹੋਏ ਹੋ, ਕੀ ਕਾਰਨ ਕੀ ਹੈ?
ਕਾਰਨ ਇਹ ਹੈ ਜੀ, ਜਿਹੜਾ ਸਾਡੇ ਇਲਾਕੇ ਨੂੰ, ਸਾਡੇ ਗੜ੍ਹਸ਼ੰਕਰ ਹਲਕੇ ਨੂੰ ਤੋੜ ਕੇ ਅਨੰਦਪੁਰ ਸਾਹਿਬ ਨਾਲ, shri anadpur sahib ਨਾਲ ਜੋੜਿਆ ਜਾ ਰਿਹਾ ਆ, ਅਸੀਂ ਉਹਦੇ ਬਾਬਤ ਸਾਰੇ ਇਲਾਕਾ ਨਿਵਾਸੀ ਇਕੱਠੇ ਹੋਏ ਹਾਂ ਇੱਥੇ। ਅਤੇ ਕਾਰਨ ਉਹਦਾ ਇਹ ਹੈ ਵੀ ਕਿਸੇ ਨੂੰ ਵੀ ਕਿਸੇ ਦੀ ਵੀ ਪਿੰਡਾਂ ਵਿੱਚੋਂ ਰਾਏ ਨਹੀਂ ਲਈ ਗਈ ਵੀ ਅਸੀਂ ਆਹ ਗੜ੍ਹਸ਼ੰਕਰ ਹਲਕਾ ਤੋੜਨ ਲੱਗੇ ਹਾਂ ਜਾਂ ਅਨੰਦਪੁਰ ਸਾਹਿਬ ਨਾਲ ਜੋੜਨ ਲੱਗੇ ਹਾਂ। ਸਾਨੂੰ ਅਨੰਦਪੁਰ ਸਾਹਿਬ ਨਾਲ ਕੋਈ ਉਹਨੂੰ ਜ਼ਿਲ੍ਹਾ ਬਣਾ ਦਿੱਤਾ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਉਹ ਖਾਲਸੇ ਦੀ ਜਨਮ ਭੂਮੀ ਆ। ਮੈਂ ਪਹਿਲਾਂ ਤਾਂ ਸੌਰੀ ਚਾਹੁੰਦਾ, ਮਾਫੀ ਚਾਹੁੰਦਾ, ਮੈਂ ਪਹਿਲਾਂ ਫਤਿਹ ਨਹੀਂ ਗਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਇਹ ਕਰਨਾ ਚਾਹੁੰਦਾ ਹਾਂ ਬਈ ਕਾਫੀ ਅਲੱਗ ਅਲੱਗ ਹਲਕਾ ਇੰਚਾਰਜਾਂ ਨੇ ਇਹ 'ਤੇ ਲਾਈਵ ਹੋ ਕੇ ਦੱਸਿਆ ਵੀ ਆਹ ਕਾਰਨ ਆ। ਸਾਨੂੰ ਇਹ ਤਾਂ ਪਤਾ ਲੱਗੇ ਵੀ ਇਹ ਸੱਚਮੁੱਚ ਜੁੜਨ ਜਾ ਰਿਹਾ ਹੈ ਜਾਂ ਐਵੇਂ ਅਫਵਾਹ ਫੈਲਾਈ ਜਾ ਰਹੀ ਹੈ।
ਕਿਉਂਕਿ ਸਪਸ਼ਟ ਤਾਂ ਕਰ ਨਹੀਂ ਰਹੇ ਹੈਗੇ ਰੋੜੀ ਸਾਹਿਬ ਆਪਣੇ।
ਹਾਂਜੀ।
ਤੇ ਵੱਖ-ਵੱਖ ਨੁਮਾਇੰਦੇ, ਜੇ ਕਾਂਗਰਸ ਦੇ ਵੀ ਲੈ ਲਓ, ਲਾਲੀ ਜੀ ਲੈ ਲਓ, ਨਿਮਿਸ਼ਾ ਮਹਿਤਾ ਲੈ ਲਓ ਭਾਜਪਾ ਦੇ, ਉਹਨਾਂ ਵੱਲੋਂ ਹੀ ਜਿਹੜੀ ਆਵਾਜ਼ ਉਠਾਈ ਜਾ ਰਹੀ ਆ।
ਭਾਜੀ, ਤੁਸੀਂ ਦੇਖਿਆ ਹੋਣਾ ਆ, ਉਹਨੇ ਪਹਿਲਾਂ ਤਾਂ ਇੱਕ ਮੈਸੇਜ ਲਾਇਆ ਫੇਸਬੁੱਕ 'ਤੇ ਵੀ ਅਸੀਂ ਇੰਨੇ ਵਜੇ ਲਾਈਵ ਹੋ ਰਹੇ ਹਾਂ, 10 ਵਜੇ। ਉਸ ਤੋਂ ਬਾਅਦ ਨਾਲੇ ਮੈਸੇਜ ਇਹ ਲਾਤਾ ਅਸੀਂ 11:30 ਵਜੇ ਲਾਈਵ ਹੋ ਰਹੇ ਹਾਂ।
ਹਾਂਜੀ। 11।
ਪਰ ਜੋ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਾਂ ਹੁਣ ਤਾਂ ਅਸੀਂ ਆਮ ਵਰਕਰ ਪੁੱਛ ਰਹੇ ਹਾਂ, ਹੁਣ ਕੋਈ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਨਹੀਂ ਪੁੱਛ ਰਹੇ, ਅਸੀਂ ਆਮ ਹੋ ਕੇ ਪੁੱਛ ਰਹੇ ਹਾਂ ਬਈ ਇਹ ਸਾਨੂੰ ਦੱਸੋ ਤਾਂ ਸਹੀ ਵੀ ਸੱਚਮੁੱਚ ਸਾਡੇ ਨਾਲ ਇਹ ਘਟਨਾ ਘਟਣ ਜਾ ਰਹੀ ਹੈ। ਤੁਸੀਂ ਆਪ ਦੇਖੋ, ਸਾਡਾ ਸਰਟੀਫਿਕੇਟ ਆ, ਅੱਜ ਕੱਲ੍ਹ ਆਧਾਰ ਕਾਰਡ ਬਣਾਉਣ ਲਈ ਵੀ 10-10 ਚੱਕਰ ਲਾਉਣੇ ਪੈਂਦੇ ਆ ਸਾਨੂੰ ਸੇਵਾ ਕੇਂਦਰਾਂ ਦੇ ਮਾਲਪੁਰ ਦੇ, ਔਰ ਸਾਡੇ ਏਰੀਏ ਨੂੰ ਕੋਈ ਕਨਵੈਂਸ ਵੀ ਨਹੀਂ ਹੈ ਅੱਜ ਤੱਕ। 5 ਤੋਂ 7 ਸਾਲ ਹੋ ਗਏ ਆ ਵੀ ਜਿਹੜਾ ਸਾਡੇ ਏਰੀਏ ਨੂੰ ਨਾ ਕੋਈ ਬੱਸ ਨਾ ਕੋਈ ਕੁਛ। ਸਾਨੂੰ ਪ੍ਰਾਈਵੇਟ ਅਸੀਂ ਇੱਕ ਰਿਕਸ਼ਾ ਕਰਦੇ ਹਾਂ ਤਾਂ ਮਾਲਪੁਰ ਪਹੁੰਚਦੇ ਹਾਂ, ਉਹ ਵੀ ਬੀਬੀਆਂ ਨੂੰ ਬਹੁਤ ਔਖਾ ਲੱਗਦਾ। ਉਹ ਵੀ ਬੀਬੀਆਂ ਬਹੁਤ ਮਸੀਂ ਪਹੁੰਚਦੀਆਂ, ਕਦੀ ਕਿਸੇ ਦੀਆਂ ਮਿੰਨਤ ਕਰਦੀ, ਕਦੀ ਕਿਸੇ ਦੀ ਮਿੰਨਤ ਕਰਦੀ ਹੈ, ਫਿਰ ਜਾ ਕੇ ਸਾਨੂੰ ਮਾਲਪੁਰ। ਫਿਰ ਵੀ ਜਦੋਂ ਉੱਥੋਂ ਨਾ ਹੋ ਜਾਂਦੀ, ਫਿਰ ਸਰਪੰਚ ਕੋਲੋਂ ਮੋਹਰ ਲਾਉਣ ਆਓ। ਪਰ ਤੁਸੀਂ ਦੇਖੋ ਵੀ ਜੇ ਅਸੀਂ ਅਨੰਦਪੁਰ ਪਹੁੰਚ ਗਏ ਤਾਂ ਉਹ 70-80 ਕਿਲੋਮੀਟਰ ਤੋਂ ਮੋਹਰ ਲਵਾਉਣ ਵਾਪਸ ਕਿੱਦਾਂ ਆਊਗੀਆਂ? ਇਹ ਸਾਨੂੰ ਦਿੱਕਤ ਆਉਣ ਵਾਲੀ ਆ। ਔਰ ਆਉਣ ਵਾਲੇ ਸਮੇਂ ਵਿੱਚ ਅਗਰ ਇਹ ਹੁੰਦਾ ਆ ਤਾਂ ਕਰਪਸ਼ਨ ਤਾਂ ਬਹੁਤ ਜ਼ਿਆਦਾ ਤੇਜ਼ ਹੋ ਜਾਵੇਗੀ। ਗੜ੍ਹਸ਼ੰਕਰ ਹਲਕੇ ਦੇ ਵਿੱਚ ਕਰਪਸ਼ਨ ਵੀ ਬਹੁਤ ਤੇਜ਼ ਹੋ ਜਾਵੇਗੀ। ਤੁਸੀਂ ਆਪ ਦੇਖਿਆ, ਕਰਪਸ਼ਨ ਤਾਂ ਆਲਰੇਡੀ ਬਹੁਤ ਚੱਲ ਰਹੀ ਹੈ। ਸਾਰੇ ਕਹਿੰਦੇ ਅਸੀਂ ਭ੍ਰਿਸ਼ਟਾਚਾਰ ਖਤਮ ਕਰਤਾ, ਕਹਿੰਦੇ ਅਸੀਂ ਕੁਛ ਕੁਛ ਖਤਮ ਕਰਤਾ ਜੀ। ਕਰਪਸ਼ਨ ਤਾਂ ਮੇਰੇ ਨਾਲ ਆਵੋ, ਇੱਕ ਬੰਦਾ ਸਾਦੇ ਤਰੀਕੇ ਨਾਲ ਚੱਲੋ, ਮੈਂ ਦੱਸਦਾ ਕਿੱਥੇ ਕਿੱਥੇ ਕਰਪਸ਼ਨ ਹੁੰਦੀ ਹੈ। ਮੇਰੇ ਨਾਲ ਸਾਦੇ ਤਰੀਕੇ ਨਾਲ ਆਵੋ, ਚੱਲੋ, ਆਪਾਂ ਦੱਸਦੇ ਹਾਂ ਜੀ ਕਿੱਥੇ ਕਿੱਥੇ ਕਰਪਸ਼ਨ ਹੁੰਦੀ ਹੈ। ਠੀਕ ਹੈ ਜੀ। ਅਤੇ ਸੋ ਬੇਨਤੀ ਇਹ ਆ ਵੀ ਇਹ ਹੁਣ ਆਮ ਲੋਕ ਪੁੱਛ ਰਹੇ ਆ, ਇਹ ਇੱਕ ਪਿੰਡ ਦੇ ਲੋਕ ਨਹੀਂ ਹੈਗੇ, ਵੱਖ ਵੱਖ ਹਲਕਿਆਂ, ਵੱਖ ਵੱਖ ਪਿੰਡਾਂ ਦੇ ਨੁਮਾਇੰਦੇ ਆ, ਪੰਚ ਆ, ਸਰਪੰਚ ਆ। ਸਾਡੇ ਨਾਲ ਕਾਫੀ 10-15 ਪਿੰਡਾਂ ਤੋਂ ਸਰਪੰਚ ਲੰਬੜਦਾਰ ਜੁੜੇ ਆ। ਇਹ ਇਹੀ ਮੰਗ ਕਰ ਰਹੇ ਆ, ਸਾਨੂੰ ਦੱਸੋ ਤਾਂ ਸਹੀ। ਤੁਸੀਂ ਕਹਿ ਰਹੇ ਆ ਵੀ ਸਾਨੂੰ ਅਸੀਂ ਦਰਸ਼ਨ ਸਿੰਘ ਮੱਟੂ ਜੀ ਨੂੰ ਹੀ ਜਵਾਬ ਦੇਣਾ ਚਾਹੁੰਦੇ ਹਾਂ, ਅਸੀਂ ਪੰਕਜ ਕਿਰਪਾਲ ਜੀ ਨੂੰ ਹੀ ਜਵਾਬ ਦੇਣਾ ਚਾਹੁੰਦੇ ਹਾਂ। ਉਹ ਜਿਨ੍ਹਾਂ ਨੂੰ ਪਾਰਟੀਆਂ ਨੇ ਇੰਚਾਰਜ ਲਾਏ ਆ ਵੀਰਾ, ਉਹਨਾਂ ਦੇ ਨਾਂ ਹੀ ਨਹੀਂ ਤੈਨੂੰ ਯਾਦ ਹੈਗੇ। ਤੁਸੀਂ ਇੱਕ ਨਾਂ ਯਾਦ ਰੱਖੋ, ਜਿਹਦੇ ਕੋਲ ਤੂੰ ਹਾਰਦਾ ਹਾਰਦਾ ਜਿੱਤ ਗਿਆ, ਉਹ ਵੀ ਕਿਸੇ ਕਾਰਨ ਜਿਹੜੇ ਵਿਚਲੇ ਧੋਖੇਬਾਜ਼ ਸੀ ਉਹਨੇ ਜਿਤਾਤਾ, ਨਹੀਂ ਤਾਂ ਵੀਰਾ ਇਸ ਵਾਰ ਤਾਂ ਇਲੈਕਸ਼ਨ ਹਾਰ ਗਿਆ ਸੀ ਤੂੰ। ਅਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਉਹਨਾਂ ਦੇ ਨਾਂ ਯਾਦ ਰੱਖੀਦੇ ਹੁੰਦੇ ਆ, ਇੰਨਾ ਹੰਕਾਰ ਸਿਰ 'ਤੇ ਨਹੀਂ ਲਈਦਾ ਹੁੰਦਾ। ਇਹ ਹੰਕਾਰ ਜਿਹੜਾ ਆ ਇਹ ਮਾਰ ਜਾਂਦਾ ਹੁੰਦਾ ਬਾਅਦ ਵਿੱਚ। ਮੈਂ ਤੁਹਾਡੀ ਪੋਸਟ ਵੀ ਤੁਸੀਂ ਪਾਈ ਸੀ, ਮੈਂ ਤੁਹਾਨੂੰ ਲਿਖਿਆ ਵੀ ਸੀ ਇਹ ਪੋਸਟ 'ਤੇ ਆਪਣੀ 'ਤੇ ਕਮੈਂਟ ਕਰਕੇ ਵੀ ਵੀਰਾ ਜੋ ਬੀਜਿਆ ਵੱਢਣਾ ਉਹੀ ਪੈਣਾ ਹੈ ਤੈਨੂੰ। ਜੋ ਤੁਸੀਂ ਆਹ ਕੰਡੇ ਖਿਲਾਰ ਰਹੇ ਆ, ਇਹ ਆਪਣੇ ਲਈ ਖਿਲਾਰ ਰਹੇ ਆ, ਅਨੰਦਪੁਰ ਸਾਹਿਬ ਨੂੰ ਸਾਡੇ ਹਲਕੇ ਨੂੰ ਉੱਧਰ ਪਾ ਕੇ ਕਿਸੇ ਹੋਰ ਲਈ ਨਹੀਂ ਖਿਲਾਰ ਰਹੇ ਹੈਗੇ। ਪਲੀਜ਼ ਸਾਡੀ ਬੇਨਤੀ ਆ, ਅਸੀਂ ਵਾਰ-ਵਾਰ ਤੁਹਾਡੇ ਅੱਗੇ ਰਿਕੁਐਸਟ ਕਰਦੇ ਹਾਂ ਵੀ ਇਹ ਸਾਡੇ ਸਰਕਾਰ ਕੋਲ ਜਾਓ, ਜੇ ਤੁਹਾਡੀ ਨਹੀਂ ਕੋਈ ਸੁਣਦਾ ਸਾਨੂੰ ਦੱਸ ਦਿਓ ਵੀ ਆਹ ਬੰਦਾ ਸੁਣ ਸਕਦਾ ਤੁਹਾਡੀ।
ਉੱਪਰਲਾ ਅਸੀਂ ਉਹਦੇ ਕੋਲ ਇਕੱਠੇ ਹੋ ਕੇ ਚੱਲ ਜਾਂਦੇ ਹਾਂ। ਜੇ ਤੁਸੀਂ ਲਾਈਵ ਹੀ, ਜੇ ਤੁਸੀਂ ਇਹ ਮੰਨ ਲਿਆ ਵੀ ਅਸੀਂ ਲਾਈਵਾਂ 'ਤੇ ਹੀ ਜਵਾਬ ਦੇਣਾ, ਫਿਰ ਅਸੀਂ ਅੱਜ ਲਾਈਵ ਰਾਹੀਂ ਪੁੱਛ ਰਹੇ ਹਾਂ ਵੀ ਆਮ ਜਨਤਾ ਵੀ ਦੱਸੋ ਸਾਨੂੰ, ਸਾਡਾ ਹਲਕਾ ਉੱਧਰ ਜਾ ਰਿਹਾ ਜਾਂ ਨਹੀਂ ਜਾ ਰਿਹਾ।
ਰਸ਼ਪਾਲ ਪਾਲੀ ਜੀ।
ਇਕੱਠੇ ਹੋਏ ਹੋ ਆ, ਕੀ ਕਾਰਨ?
ਹਾਂ, ਇੱਦਾਂ ਹੀ ਵੀ ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਆ ਪਿੰਡਾਂ ਚੋਂ ਸਰਪੰਚ ਸਰਪੰਚ ਆਏ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਤੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਮੈਂ ਪੰਜਾਬ ਸਰਕਾਰ ਅੱਗੇ ਬੇਨਤੀ ਕਰਦਾ ਵਾਂ, ਖਾਸ ਕਰਕੇ ਡਿਪਟੀ ਕਮਿਸ਼ਨਰ ਰੂੜੀ ਸਾਹਿਬ ਨੂੰ, ਜਿਹੜਾ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਉਣ 'ਚ ਸਾਨੂੰ ਕੋਈ ਵੀ ਦਿੱਕਤਦਾਰੀ ਨਹੀਂ ਹੈਗੀ। ਜਿਹੜਾ ਨਾ ਸਾਡੀ ਤਹਿਸੀਲ ਉਹਦੇ ਨਾਲ ਜੋੜਨ ਦੇ ਅਸੀਂ ਸੁਣਦੇ ਹਾਂ ਲੋਕਾਂ ਤੋਂ, ਇਹ ਗਲਤ ਵਾ। ਇਹ ਸਾਨੂੰ ਬਹੁਤ ਇਤਰਾਜ਼ ਹੈ। ਸਾਡੇ ਸਾਨੂੰ ਬਹੁਤ ਜਾਂਦੀ ਇੱਕ ਹੋਣੀ ਆ, ਸਾਨੂੰ ਤਾਂ ਮਾਲਪੁਰ ਤੱਕ ਜਾਣਾ ਸਾਡੀਆਂ ਬੀਬੀਆਂ ਭੈਣਾਂ ਬੜਾ ਬੜਾ ਔਖਾ ਵਾ, ਤੇ 70 ਕਿਲੋਮੀਟਰ ਕਿੱਦਾਂ ਸਾਡੇ ਭੈਣ ਭਰਾ ਜਾਊਗੇ? ਇਹ ਕਰਕੇ ਵਾਰ-ਵਾਰ ਇਹ ਬੇਨਤੀ ਇਹੀ ਕਰਦੇ ਆ ਵੀ ਨਾਲੇ ਕਲੀਅਰ ਕੀਤਾ ਜਾਵੇ ਵੀ ਮੰਨ ਲਓ ਸਾਡਾ ਗੜ੍ਹਸ਼ੰਕਰ ਦਾ ਕਿਹੜਾ ਏਰੀਆ ਉਹਦੇ ਨਾਲ ਜੋੜ ਦਿੱਤਾ ਅਨੰਦਪੁਰ ਸਾਹਿਬ ਨਾਲ, ਕਿਹੜਾ ਨਹੀਂ ਜੋੜਿਆ। ਜੈ ਹਿੰਦ।
ਕੀ ਲੱਗਦਾ ਕਿ ਗੜ੍ਹਸ਼ੰਕਰ ਨੂੰ ਵਧੀਆ ਬਣਾਉਣ, ਸੜਕਾਂ ਵਧੀਆ ਬਣਾਉਣ ਦੀ ਬਜਾਏ ਉਹਨੂੰ ਤੋੜਿਆ ਜਾ ਰਿਹਾ ਵਾ?
ਹਾਂਜੀ।
ਕੀ ਕਾਰਨ ਮੰਨਦੇ ਹੋ?
ਬਾਕੀ ਇਹ ਸੜਕਾਂ ਮਾਲਪੁਰ ਤੋਂ ਗੋਂਦਪੁਰ ਤੱਕ ਸੜਕ ਹੈ ਰੂੜੀ ਸਾਹਿਬ, ਤੁਹਾਨੂੰ ਤੁਸੀਂ ਆਪ ਇੱਥੇ ਆਏ ਆ ਦੋ ਤਿੰਨ ਵਾਰੀ, ਦੇਖੇ ਹੋਣਾ ਵੀ ਕੀ ਪੋਜੀਸ਼ਨ ਵਾ।
ਹੁਣ ਕੀ ਮੰਗ ਕਰਦੇ ਹੋ?
public ਨੂੰ ਪਰੇਸ਼ਾਨ ਆਪਣੇ ਤੁਸੀਂ ਸਾਨੂੰ ਨੁਮਾਇੰਦਾ ਬਣਾ ਕੇ public ਨੇ ਭੇਜਿਆ, ਇਸ ਕਰਕੇ ਅਸੀਂ ਕਲੀਅਰ ਕਰੋ ਵੀ ਮਤਲਬ ਕਿਹੜਾ ਏਰੀਆ ਅਨੰਦਪੁਰ ਸਾਹਿਬ ਨਾਲ ਜੋੜਿਆ ਗੜ੍ਹਸ਼ੰਕਰ ਤੋਂ।
ਹੁਣ ਮੰਗ ਕੀ ਕਰਦੇ ਹੋ?
ਗੜ੍ਹਸ਼ੰਕਰ ਸਾਨੂੰ ਹੁਸ਼ਿਆਰਪੁਰ ਦੇ ਵਿੱਚ ਰਹਿਣ ਦਿੱਤਾ ਜਾਵੇ।
ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ। ਹਾਂਜੀ, ਮੇਰਾ ਨਾਮ ਪਰਮਜੀਤ ਕੌਰ ਆ।
ਕਿਹੜਾ ਪਿੰਡ ਆ ਜੀ?
ਹਾਂਜੀ, ਦਾਦੂ ਵਾਲਿਆ।
ਤੇ ਕੀ ਕਾਰਨ ਮੰਨਦੇ ਹੋ ਕਿ ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਜਿਹੜਾ ਤੋੜਿਆ ਮਰੋੜਿਆ ਜਾ ਰਿਹਾ ਵਾ?
ਕਾਰਨ ਇਸ ਹਾਂਜੀ, ਨਹੀਂ ਜੀ, ਸਾਨੂੰ ਹੁਸ਼ਿਆਰਪੁਰ ਹੀ ਚਾਹੀਦਾ। ਹਾਂਜੀ, ਅਸੀਂ ਅਨੰਦਪੁਰ ਨਹੀਂ ਜਾਣਾ, ਸਾਨੂੰ ਆਹੀ ਰੋਡ ਸਹੀ ਆ।
ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਸਾਨੂੰ ਮਾਲਪੁਰ ਬਹੁਤ ਜਾਣਾ ਔਖਾ ਆ, ਰਸਤਾ ਸਾਰਾ ਬਹੁਤ ਖਰਾਬ ਆ।
ਕੀ ਲੱਗਦਾ ਕਿ ਸੜਕਾਂ ਜਿਹੜੀਆਂ ਉਹ ਬਣ ਨਹੀਂ ਰਹੀਆਂ, ਜ਼ਿਲ੍ਹੇ ਨੂੰ ਤੋੜਿਆ ਜਾ ਰਿਹਾ ਵਾ?
ਹਾਂਜੀ। ਹਾਂਜੀ, ਨਹੀਂ, ਤੋੜ ਮਰੋੜ ਨਹੀਂ ਕਰਨੀ ਚਾਹੀਦੀ, ਸਿੱਧਾ ਰਸਤਾ ਸਾਨੂੰ ਤਾਂ ਚਾਹੀਦਾ।